ਗ੍ਰੇਟਰ ਮਾਨਚੈਸਟਰ ਦੀ ਪੁਲਿਸ ਦੇ ਵੱਲੋਂ ਇੱਕ ਬਹੁਤ ਵੱਡਾ ਦਹਿਸ਼ਤਗਰਦ ਹਮਲਾ ਯੂਕੇ ਦੀ ਧਰਤੀ ਤੇ ਹੋਣ ਵਾਲਾ, ਉਹਨੂੰ ਰੋਕਿਆ ਗਿਆ। ਇਸ ਜਿਹੜੀ ਅੱਜ ਸਟੋਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜੇਕਰ ਕਿਤੇ ਖੁਦਾ ਨਾ ਖਾਸਤਾ ਇਹ ਗੱਲ ਅੱਗੇ ਵੱਧ ਜਾਂਦੀ ਹੈ, ਦਹਿਸ਼ਤਗਰਦਾਂ ਦੇ ਜਿਹੜੇ ਉਹਨਾਂ ਦੇ ਜਿਹੜੀਆਂ ਉਹਨਾਂ ਦੀਆਂ ਯੋਜਨਾਵਾਂ ਸੀਗੀਆਂ ਜੇਕਰ ਉਹ ਪੂਰੀਆਂ ਕਰ ਲੈਂਦੇ ਤਾਂ ਜਿਹੜਾ ਇਸ ਸਟੋਰੀ ਦੇ ਵਿੱਚ ਜ਼ਿਕਰ ਮਿਲ ਰਿਹਾ ਜਾਂ ਗ੍ਰੇਟਰ ਮਾਨਚੈਸਟਰ ਦੀ ਪੁਲਿਸ ਨੇ ਇਹ ਗੱਲ ਦੱਸੀ ਆ ਕਿ ਯੂਕੇ ਦੀ ਹਿਸਟਰੀ ਦਾ ਸਭ ਤੋਂ ਭਿਆਨਕ ਦਹਿਸ਼ਤਗਰਦ ਹਮਲਾ ਹੋ ਸਕਦਾ ਸੀ। ਹੁਣ ਇਹ ਸਾਰੀ ਕਹਾਣੀ ਕੀ ਆ, ਇਹਦੇ ਲਈ ਤੁਹਾਨੂੰ ਮੇਰੇ ਨਾਲ ਥੋੜਾ ਜਿਹਾ ਜੁੜੇ ਰਹਿਣਾ ਪੈਣਾ ਕਿਉਂਕਿ ਲੰਬੀ ਸਟੋਰੀ ਆ, ਪਰ ਮੈਂ ਕੋਸ਼ਿਸ਼ ਕਰੂੰਗਾ ਜਿਹੜੇ ਮੇਨ ਮੇਨ ਬਿਟਸ ਆ ਉਹ ਤੁਹਾਡੇ ਨਾਲ ਸਾਂਝੇ ਕਰਾਂ। ਬੀਬੀਸੀ News ਨੇ ਜਿਹੜਾ ਰਿਪੋਰਟ ਸਾਂਝੀ ਕੀਤੀ ਆ ਗ੍ਰੇਟਰ ਮਾਨਚੈਸਟਰ ਪੁਲਿਸ ਦੇ ਜਿਹੜਾ ਹਵਾਲੇ ਦੇ ਨਾਲ ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਆ ਪੁਲਿਸ ਨੇ। ਸੋ ਬੀਬੀਸੀ News ਇਹ ਰਿਪੋਰਟ ਕਰ ਰਿਹਾ ਕਿ ਮੈਨਚੈਸਟਰ ਦੇ ਅੰਦਰ ਯੂਕੇ ਦਾ ਮੋਸਟ ਡੈਡਲੀ ਟੈਰਰਿਸਟ ਅਟੈਕ ਹੋ ਸਕਦਾ ਸੀਗਾ, ਜਿਹਨੂੰ ਕਿ ਪੁਲਿਸ ਨੇ ਰੋਕਿਆ। ਰੋਕਿਆ ਕਿੱਦਾਂ? ਇੱਕ ਅੰਡਰਕਵਰ ਆਪਰੇਟਿਵ ਦੀ ਮਦਦ ਦੇ ਨਾਲ। ਸਿੰਪਲ ਲੈਂਗੁਏਜ ਦੇ ਵਿੱਚ ਮੈਂ ਕਹਿ ਲਵਾਂ ਤੇ ਇੱਕ ਕਹਿ ਲਓ ਕਿ ਇੱਕ ਸੀਕ੍ਰੇਟ ਏਜੰਟ ਸੀਗਾ ਜਿਹਦੀ ਮਦਦ ਦੇ ਨਾਲ ਇਹ ਰੋਕਿਆ ਰੋਕਿਆ ਗਿਆ ਤੇ ਜਿਹਨੇ ਆਪਣੇ ਆਪ ਨੂੰ ਇੱਕ ਵੱਡੇ ਖਤਰੇ ਦੇ ਵਿੱਚ ਪਾਇਆ, ਪੁਲਿਸ ਨੇ ਇਹ ਗੱਲ ਕਹੀ ਆ। ਅੱਛਾ, ਇੱਕ ਸ਼ਖਸ ਹੈਗਾ ਜੀ ਵਾਲਿਦ ਸਾਦੋਵਾਈ, ਅਠੱਤੀਆਂ ਸਾਲਾਂ ਦਾ ਆ। ਹੋਰ ਸ਼ਖਸ ਆ ਜੀ, ਉਹਦਾ ਨਾਮ ਹੈਗਾ ਅਮਰ ਹੁਸੈਨ, ਜੋ ਕਿ ਬਵੰਜਾ ਸਾਲਾਂ ਦਾ ਆ। ਇਹ ਇਕੱਠੇ ਹੋ ਕੇ ਜਿਹੜਾ ਇੱਕ ਯੂਕੇ ਦੇ ਵਿੱਚ ਬੜਾ ਵੱਡਾ ਦਹਿਸ਼ਤਗਰਦ ਹਮਲਾ ਪਲਾਨ ਕਰ ਰਹੇ ਸੀਗੇ ਯਹੂਦੀ ਭਾਈਚਾਰੇ ਦੇ ਉੱਤੇ, ਜੂਇਸ਼ ਕਮਿਊਨਿਟੀ ਦੇ ਉੱਤੇ। ਤੁਸੀਂ ਲੰਘੇ ਦਿਨੀ ਆਪਾਂ ਸਿਡਨੀ ਦੇ ਵਿੱਚ ਜੋ ਕੁਝ ਹੋਇਆ ਜੂਇਸ਼ ਭਾਈਚਾਰੇ ਦੇ ਉੱਤੇ ਆਪਾਂ ਦੇਖ ਕੇ ਹਟੇ ਆ। ਯਹੂਦੀ ਭਾਈਚਾਰਾ ਲਗਾਤਾਰ ਇਹ ਕੰਪਲੇਂਟ ਕਰ ਰਿਹਾ ਕਿ ਜਿਹੜਾ ਐਂਟੀ ਸੈਮਿਟਿਜ਼ਮ ਆ, ਮਤਲਬ ਕਿ ਯਹੂਦੀਆਂ ਦੇ ਖਿਲਾਫ ਜਿਹੜੀ ਨਫ਼ਰਤ ਆ, ਉਹ ਇੱਕ ਵਾਰ ਫਿਰ ਕਹਿ ਲਓ ਕਿ ਦੁਬਾਰਾ ਬਹੁਤ ਜ਼ਿਆਦਾ ਉਭਾਰ ਹੋਇਆ ਉਹਦਾ ਪਿਛਲੇ ਕੁਝ ਸਮੇਂ ਦੇ ਵਿੱਚ। ਅਦਰਵਾਈਜ਼ ਆਪਾਂ ਹਿਟਲਰ ਦੇ ਟਾਈਮ ਤੇ ਦੇਖਿਆ ਹੀ ਆ, ਯਹੂਦੀ ਭਾਈਚਾਰੇ ਨੇ ਬਹੁਤ ਔਖਾ ਸਮਾਂ ਕਹਿ ਲਓ ਕਿ ਉਦੋਂ ਦੇਖਿਆ, ਹੋਲੋਕੌਸਟ ਹੋਇਆ ਜਾਂ ਸਾਰਾ ਕੁਝ ਵੀ। ਸੋ ਇਹ ਹੁੰਦਾ ਕੀ ਆ ਜੀ, ਇਹ ਜਿਹੜਾ ਸਾਧੋਆਈ ਆ, ਇਹ ਇਹ ਬੜਾ ਐਕਸਟਰੀਮ ਜਿਹੜਾ ਮਾਈਂਡਸੈਟ ਵਾਲਾ ਬੰਦਾ ਆ ਇਹ, ਤੇ ਇਹਦਾ ਬੈਕਗ੍ਰਾਉਂਡ ਦੱਸਿਆ ਜਾ ਰਿਹਾ ਤੁਨੇਸ਼ੀਆ ਦਾ। ਅੱਛਾ, ਇਹ ਇਹਦੇ ਵੱਲੋਂ ਕੀ ਕੀਤਾ ਜਾਂਦਾ ਕਿ ਇਹ ਨਾ ਕਈ ਜਿਹੜੇ ਆ ਫੇਸਬੁੱਕ ਅਕਾਊਂਟ ਜਿਹੜੇ ਬਣਾਉਂਦਾ ਤੇ ਉਹ ਫੇਸਬੁੱਕ ਅਕਾਊਂਟਾਂ ਦੇ ਉੱਤੇ, ਪੇਜਾਂ ਦੇ ਉੱਤੇ ਇਹ ਆਪਣੀ ਜਿਹੜੀ ਇਹ I S I S ਜਿਹੜਾ ਹੈਗੀ ਆ, ਉਹਨਾਂ ਦੀ ਜਿਹੜੀ ਆਈਡੀਓਲੋਜੀ ਆ ਉਹਨੂੰ ਵਿਅਕਤ ਕਰਦਾ, ਉਹਨੂੰ ਅੱਗੇ ਤੋਰਦਾ, ਉਹ ਜਿਹੜਾ ਉਹਨਾਂ ਦਾ ਪ੍ਰੋਪੇਗੈਂਡਾ ਆ। ਇਸ ਜਦੋਂ ਕਹਿ ਲਓ ਕਿ ਅਥਾਰਟੀਜ਼ ਨੂੰ ਪਤਾ ਲੱਗਦਾ ਤੇ ਇਹ ਜਿਹੜਾ ਇੱਕ ਸ਼ਖਸ ਆ ਜਿਹੜਾ ਕਿ ਅੰਡਰ ਕਵਰ ਆਪਰੇਟਿਵ ਆ, ਉਹ ਆਪਣੇ ਆਪ ਨੂੰ ਇਹਨਾਂ ਦੇ ਨਾਲ ਜੋੜਦਾ ਤੇ ਉਹ ਉਹ ਉਹਦਾ ਨਾਮ ਜਿਹੜਾ ਫਾਰੂਕ, ਇਹਨਾਂ ਨੂੰ ਪਤਾ ਹੁੰਦਾ ਕਿ ਉਸ ਅੰਡਰ ਕਵਰ ਆਪਰੇਟਿਵ ਦਾ ਨਾਮ ਇਹ ਜਿਹੜੇ ਵਾਲਿਦ ਸਾਧੋਆਈ ਆ ਇਹਨੂੰ ਹੁੰਦਾ ਕਿ ਇਹ ਫਾਰੂਕ ਆ, ਤੇ ਇਹ ਫੇਸਬੁੱਕ ਪੇਜਸ ਦੇ ਉੱਤੇ ਇਸ ਤਰੀਕੇ ਦੀ ਇਨਫੋਰਮੇਸ਼ਨ ਦੇਖ ਕੇ ਆਪਣੇ ਆਪ ਨੂੰ ਕਹਿ ਲਓ ਕਿ ਉਹਨਾਂ ਦੇ ਨਾਲ ਜੋੜਦਾ ਤੇ ਇਹ ਵੀ ਉੱਦਾਂ ਦੇ ਵਿਚਾਰ ਵਿਅਕਤ ਕਰਦਾ ਉਹਨਾਂ ਦਾ ਭਰੋਸਾ ਜਿੱਤਣ ਦੇ ਲਈ, ਤਾਂ ਕਿ ਇਹਨਾਂ ਨੂੰ ਪਤਾ ਲੱਗੇ, ਪੁਲਿਸ ਨੂੰ ਪਤਾ ਲੱਗੇ ਕਿ ਕੀ ਕਰਨਾ ਚਾਹੁੰਦਾ ਜਾਂ ਇਹ ਬੰਦੇ ਦੇ ਵਿਚਾਰ ਕੀ ਆ। ਸਾਧੋਆਈ ਆ ਜੀ, ਇਹ ਇੱਕ ਨਾ ਇਸਲਾਮਿਕ ਸਟੇਟ ਦਾ ਦਹਿਸ਼ਤਗਰਦ ਆ ਅਬਦੁਲ ਹਾਮਿਦ ਅਬੂਦ, ਇਸ ਅਬਦੁਲ ਹਾਮੀਦ ਨੇ ਜੀ ਵੀਹ ਸੌ ਪੰਦਰਾਂ ਦੇ ਵਿੱਚ ਪੈਰਿਸ ਦੇ ਅੰਦਰ ਇੱਕ ਦਹਿਸ਼ਤਗਰਦ ਕਾਰਵਾਈ ਨੂੰ ਅੰਜਾਮ ਦਿੱਤਾ ਸੀਗਾ, ਜਿਹਦੇ ਵਿੱਚ ਇੱਕ ਸੌ ਤੀਹ ਲੋਕ ਮਾਰੇ ਗਏ ਸੀਗੇ। ਹੁਣ ਉਸ ਤਰੀਕਾ ਜਿਹੜਾ ਜਿਹੜੇ ਦਹਿਸ਼ਤਗਰਦ ਨੇ ਵੀਹ ਸੌ ਪੰਦਰਾਂ ਦੇ ਵਿੱਚ ਇੱਕ ਸੌ ਤੀਹ ਲੋਕ ਪੈਰਿਸ ਦੇ ਅੰਦਰ ਮਾਰੇ ਸੀਗੇ, ਉਹਨੂੰ ਜਿਹੜਾ ਸਾਧੋਆਈ ਆ ਉਹਨੂੰ ਇਹ ਹੀਰੋ ਵਰਸ਼ਿਪ ਉਹਦੀ ਕਰਦਾ, ਮਤਲਬ ਕਿ ਉਹਨੂੰ ਪੂਜਣ ਦੇ ਲੈਵਲ ਤੱਕ ਜਾ ਕੇ ਕਹਿ ਲਓ ਕਿ ਉਹਨੂੰ ਫੋਲੋ ਕਰਦਾ। ਤੇ ਇਹ ਜਿਹੜਾ ਸਾਧੋਆਈ ਆ, ਇਹ ਇੱਕ ਸੌ ਤੀਹ ਲੋਕ ਜਿਹੜੇ ਮਾਰੇ ਗਏ ਸੀਗੇ ਉਹਨੂੰ ਬੜਾ ਵੱਡਾ ਗ੍ਰੇਟ ਇਵੈਂਟ ਦੱਸਦਾ ਆ। ਅੱਛਾ, ਇਹ ਜਿਹੜਾ ਫਾਰੂਕ ਆ, ਮਤਲਬ ਜਿਹੜਾ ਅੰਡਰਕਵਰ ਆਪਰੇਟਿਵ ਸੀਗਾ, ਉਹ ਸਾਧੋਆਈ ਦੇ ਨਾਲ ਜਿਹੜਾ ਟੱਚ ਦੇ ਵਿੱਚ ਆਉਂਦਾ ਦਸੰਬਰ ਵੀਹ ਸੌ ਬਾਈ ਦੇ ਜਿਹੜਾ ਅੰਦਰ, ਤੇ ਫਿਰ ਇਹ ਜਿਹੜਾ ਫਾਰੂਕ ਕਹਿੰਦਾ ਕਿ ਕੋਈ ਨਹੀਂ, ਮੈਂ ਤੈਨੂੰ ਹਥਿਆਰ ਲਿਆ ਕੇ ਦੇ ਸਕਦਾ। ਤੇ ਕਿਉਂਕਿ ਇਹ ਜਿਹੜਾ ਸਾਧੋਆਈ ਆ ਨਾ, ਇਹ ਇਹ ਬੀਬੀਸੀ News ਦੀ ਇਸ ਰਿਪੋਰਟ ਦੇ ਵਿੱਚ ਜਾਂ ਹੁਣ ਕਿਉਂਕਿ ਅਦਾਲਤ ਦੇ ਵਿੱਚ ਇਹਨਾਂ ਤੇ ਇਹ ਦੋਸ਼ ਤੈਅ ਹੋ ਗਏ ਆ, ਸਿੱਧ ਹੋ ਗਿਆ ਆ ਕਿ ਇਹ ਇਹ ਦਹਿਸ਼ਤਗਰਦੀ ਕਰਨੀ ਚਾਹੁੰਦੇ ਸੀ ਇੱਥੇ। ਉੱਥੇ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨਾ, ਇਹ ਜਿਹੜਾ ਸਾਧੋਆਈ ਆ, ਇਹ ਇਹ ਕਹਿੰਦਾ ਕਿ ਮੈਨੂੰ ਬਹੁਤ ਜਿਹੜੀ ਨਫ਼ਰਤ ਆ, ਤੇ ਇਹ ਕਹਿੰਦਾ ਕਿ ਮੈਂ ਮੇਰਾ ਕਈ ਵਾਰ ਜੀ ਕਰਦਾ ਕਿ ਮੈਂ ਨਾਈਫ ਨਾਲ ਹਮਲਾ ਕਰ ਦੇਵਾਂ, ਪਰ ਨਾਈਫ ਦੇ ਨਾਲ ਕਹਿੰਦਾ ਮੈਂ ਉਨੇ ਬੰਦਿਆਂ ਨੂੰ ਮਾਰ ਨਹੀਂ ਸਕਦਾ ਜਿੰਨਿਆਂ ਨੂੰ ਮੈਂ ਮਾਰਨਾ ਚਾਹੁੰਦਾ, ਇਸ ਕਰਕੇ ਮੈਨੂੰ ਬੰਦੂਕ ਦੀ ਜ਼ਰੂਰਤ ਆ, ਮੈਨੂੰ ਬੰਦੂਕਾਂ ਦੀ ਜ਼ਰੂਰਤ ਆ, ਤੇ ਤਾਂ ਕਿ ਮੈਂ ਵੱਧ ਤੋਂ ਵੱਧ ਜਿਹੜਾ ਨੁਕਸਾਨ ਕਰ ਸਕਾਂ, ਵੱਧ ਤੋਂ ਵੱਧ ਜਿਹੜੀ ਆ ਕਤਲੋ ਗਾਰਤ ਆ ਉਹ ਮਚਾ ਸਕਾਂ। ਸੋ ਆਬਵੀਅਸਲੀ ਇਹਨੂੰ ਨਹੀਂ ਸੀ ਪਤਾ ਕਿ ਇਹ ਅੰਡਰਕਵਰ ਆਪਰੇਟਿਵ ਦੇ ਨਾਲ ਗੱਲ ਕਰ ਰਿਹਾ, ਤੇ ਉਸ ਆਪਰੇਟਿਵ ਨੇ ਜਿਹੜਾ ਫਾਰੂਕ ਬਣ ਕੇ ਉਹਨੇ ਇਹਦਾ ਪੂਰੀ ਤਰੀਕੇ ਨਾਲ ਭਰੋਸਾ ਜਿੱਤਿਆ, ਤੇ ਭਰੋਸਾ ਜਿੱਤ ਕੇ ਤੇ ਫਿਰ ਬਾਅਦ ਵਿੱਚ ਜਿਹੜੀ ਆ ਇਹਦੀ ਗ੍ਰਿਫਤਾਰੀ ਹੁੰਦੀ ਆ। ਪੁਲਿਸ ਨੇ ਇਹ ਵੀ ਦੱਸਿਆ ਕਿ ਇਹਦੇ ਕਰਕੇ ਹੀ ਜਿਹੜਾ ਅੰਡਰਕਵਰ ਆਪਰੇਟਿਵ ਸੀਗਾ ਉਹਦੇ ਕਰਕੇ ਸਾਨੂੰ ਬਹੁਤ ਸਾਰੇ ਜਿਹੜੇ ਆ ਸਬੂਤ, ਐਵੀਡੈਂਸ ਜਿਹੜੇ ਮਿਲੇ ਆ, ਤੇ ਅਸੀਂ ਇਸ ਸਭ ਕਾਸੇ ਦਾ ਕਹਿ ਲਓ ਕਿ ਭਾਂਡਾ ਫੋੜ ਕਰ ਸਕੇ ਆ। ਅੱਛਾ, ਇਹ ਜਿਹੜਾ ਸਾਧੋਆਈ ਆ ਜੀ, ਜਿਵੇਂ ਮੈਂ ਕਿਹਾ ਕਿ ਇਹਦੀ ਇਹਦਾ ਜਿਹੜਾ ਬੈਕਗ੍ਰਾਉਂਡ ਤੁਨੀਸ਼ੀਆ ਦੇ ਨਾਲ ਦੱਸਿਆ ਜਾ ਰਿਹਾ, ਇਹਦੇ ਕੋ ਯੂਕੇ ਦੀ ਸਿਟੀਜ਼ਨਸ਼ਿਪ ਸੀਗੀ। ਤੇ ਇਸੇ ਤਰੀਕੇ ਨਾਲ ਇਹ ਸਾਧੋਆਈ ਜਿਹੜਾ ਆ, ਇਹ ਇੱਕ ਹੋਰ ਜਿਹੜਾ I S ਸਿੰਪਥਾਈਜ਼ਰ ਆ ਹੁਸੈਨ, ਉਹਨੂੰ ਆਪਣੇ ਨਾਲ ਰਲਾਉਂਦਾ। ਤੇ ਇਹ ਜਿਹੜਾ ਹੁਸੈਨ ਆ ਜੀ, ਇਹ ਕੁਵੈਤੀ ਨੈਸ਼ਨਲ ਆ, ਤੇ ਇਹ ਪਹਿਲਾਂ ਇਹ ਕਿਤੇ ਹੋਰ ਰਹਿੰਦਾ ਸੀਗਾ, ਪਰ ਜਿਹੜਾ ਅਦਾਲਤ ਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ ਇਹ ਜਿਹੜਾ ਸਾਧੋਆਈ ਆ, ਇਹਨੇ ਆਪਣੇ ਆਪ ਨੂੰ ਮਾਨਚੈਸਟਰ ਦੇ ਵਿੱਚ ਇਹ ਤਾਂ ਲੈ ਕੇ ਆਇਆ ਕਿ ਇਹ ਇੱਥੇ ਇਸ ਦਹਿਸ਼ਤਗਰਦੀ ਜਿਹੜੀ ਕਰਨੀ ਚਾਹੁੰਦਾ ਸੀਗਾ, ਤਾਂ ਹੀ ਇਹ ਮੈਨਚੈਸਟਰ ਦੇ ਅੰਦਰ ਉਹ ਮੂਵ ਹੁੰਦਾ। ਸਾਧੋਆਈ ਆ ਨਾ, ਇਹਦਾ ਛੋਟਾ ਭਰਾ ਜਿਹੜਾ ਬਿੱਲੀ ਬਿਲਾਲ ਜਾਂ ਬਲੀਲ ਕਹਿ ਲਓ, ਬਿਲਾਲ ਸਾਧੋਆਈ, ਉਹਨੂੰ ਵੀ ਜਿਹੜਾ ਗਿਲਟੀ ਪਾਇਆ ਗਿਆ ਕਿ ਉਹਨੇ ਇਹਦੀ ਇਹਦੀ ਜਿਹੜੇ ਪਲਾਨਸ ਦੀ ਖਬਰ ਆ ਉਹ ਨਹੀਂ ਦੱਸੀ, ਕਿਉਂਕਿ ਜੇਕਰ ਤੁਹਾਡੇ ਲਾਗੇ ਤੁਹਾਡੇ ਸਾਹਮਣੇ ਕੁਝ ਗੈਰ ਕਾਨੂੰਨਨ ਹੋ ਰਿਹਾ ਤੇ ਤੁਹਾਨੂੰ ਕਾਨੂੰਨ ਦੇ ਮੁਤਾਬਕ ਉਹਦੀ ਜਾਣਕਾਰੀ ਅਥਾਰਟੀਜ਼ ਨੂੰ ਦੇਣੀ ਹੁੰਦੀ ਆ। ਸੋ ਇਹਦੇ ਉੱਤੇ ਇਹ ਜਿਹੜਾ ਦੋਸ਼ ਸਿੱਧ ਹੋਇਆ ਕਿ ਇਹਨੇ ਇਸ ਪਲਾਨਸ ਦੀ ਜਾਣਕਾਰੀ ਜਿਹੜੀ ਆ ਉਹ ਅਧਿਕਾਰੀਆਂ ਨੂੰ ਨਹੀਂ ਦਿੱਤੀ, ਅਥਾਰਟੀਜ਼ ਨੂੰ ਨਹੀਂ ਦਿੱਤੀ। ਸੋ ਇਹਨਾਂ ਦਾ ਬੇਸਿਕਲੀ ਜਿਹੜੀ ਇਹਨਾਂ ਦੀ ਯੋਜਨਾ ਇਹ ਸੀਗੀ ਕਿ ਵੱਧ ਤੋਂ ਵੱਧ ਹਥਿਆਰ ਲੈ ਕੇ ਆਉਣੇ ਆ, ਹਥਿਆਰ ਲੈ ਕੇ ਜਿੰਨੇ ਲੋਕਾਂ ਨੂੰ ਮਾਰ ਸਕਿਆ ਅਸੀਂ ਜੂਇਸ਼ ਲੋਕਾਂ ਨੂੰ ਮਾਰਨਾ। ਇਹ ਮੰਨਣਾ ਜਿਹੜਾ ਵਾਲੀਦ ਸਾਧੋਆਈ ਆ, ਇਹਦਾ ਬ- ਇਹ ਇਹ ਇਸ ਤਰੀਕੇ ਨਾਲ ਸੋਚ ਰਿਹਾ ਸੀਗਾ ਕਿ ਇਸ ਹਮਲੇ ਤੋਂ ਬਾਅਦ ਮੈਂ ਆਪਣੇ ਆਪ ਨੂੰ ਮਾਰ ਲੈਣਾ। ਇਹਨੇ ਕੋਈ ਚੁਹੱਤਰ ਹਜ਼ਾਰ ਪਾਉਂਡ ਜਿਹੜਾ ਕੈਸ਼ ਆ, ਉਹ ਅ, ਇੱਕ ਜਿਹੜਾ ਕੰਕਰੀ ਆਪਣੀ ਗਾਰਡਨ ਦੇ ਵਿੱਚ ਕਿਸੇ ਥੱਲੇ ਜਿਹੜਾ ਅ, ਆਪਣੀ ਸੇਫ ਦੇ ਵਿੱਚ ਦੱਬਿਆ ਹੋਇਆ ਸੀਗਾ ਆਪਣੇ ਪਰਿਵਾਰ ਦੇ ਲਈ, ਕਿਉਂਕਿ ਅਥਾਰਟੀਜ਼ ਦੀ ਨਿਗਾਹ ਦੇ ਵਿੱਚ ਆਉਂਦਾ ਜਦੋਂ ਬਹੁਤ ਸਾਰੇ ਫੇਸਬੁੱਕ ਪੇਜ ਜਿਹੜੇ ਆ ਬਣਾਏ ਜਾਂਦੇ ਆ। ਫਿਰ ਹੌਲੀ ਹੌਲੀ ਇੱਕ ਅੰਡਰ ਕਵਰ ਆਪਰੇਟਿਵ ਜਾ ਕੇ ਇਹਦੇ ਨਾਲ ਗੱਲਬਾਤ ਕਰਕੇ ਇਹਨੂੰ ਉਹ ਕਹਿੰਦਾ ਕਿ ਠੀਕ ਹੈ, ਜੇ ਤੈਨੂੰ ਹਥਿਆਰ ਚਾਹੀਦੇ ਆ ਤੇ ਕਿਉਂਕਿ ਮੈਂ ਤੈਨੂੰ ਹਥਿਆਰ ਲਿਆਉਣ ਦੇ ਵਿੱਚ ਤੇਰੀ ਮਦਦ ਕਰੂੰਗਾ, ਤੇ ਇਸੇ ਤਰੀਕੇ ਨਾਲ ਫਿਰ ਇਹਨਾਂ ਦੀ ਜਿਹੜੀ ਆ ਗ੍ਰਿਫਤਾਰੀ ਹੁੰਦੀ ਆ। ਵਾਲੀਦ ਸਾਧੋਆਈ ਆ ਜੀ, ਇਹਦੀ ਗ੍ਰਿਫਤਾਰੀ ਹੁੰਦੀ ਹੈ ਇੱਕ ਹੋਟਲ ਕਾਰ ਪਾਰਕ ਦੇ ਵਿੱਚ ਬੋਲਟਨ ਅ, ਦੇ ਅੰਦਰ ਅ, ਅੱਠ ਮਈ ਵੀਹ ਸੌ ਤੇਈ ਨੂੰ। ਐਂਡ ਕੋਰਟ ਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ ਦੋ ਅਸੌਲਟ ਰਾਈਫਲਸ, ਇੱਕ ਸੈਮੀ ਆਟੋਮੈਟਿਕ ਪਿਸਟਲ ਤੇ ਆਲਮੋਸਟ ਦੋ ਸੌ ਰਾਉਂਡਸ ਆਫ ਐਮੂਨੀਸ਼ਨ ਜਿਹੜੇ ਇਹਦੇ ਵਹੀਕਲ ਦੇ ਵਿੱਚੋਂ ਫੜੇ ਗਏ ਨੇ। ਜਿਹੜੇ ਇਹਦਾ ਨਾਲ ਦਾ ਸਾਥੀ ਸੀਗਾ ਹੁਸੈਨ ਤੇ ਇਹਦਾ ਭਰਾ ਸੀਗਾ ਬਲੀਲ ਸਾਧੋਆਈ, ਉਹ ਵੀ ਦੋਨੇ ਹੀ ਅ, ਇਹਦੀ ਗ੍ਰਿਫਤਾਰੀ ਤੋਂ ਕੁਝ ਕੁ ਮਿੰਟ ਬਾਅਦ ਉਹਨਾਂ ਦੀ ਵੀ ਦੋਨਾਂ ਦੀ ਗ੍ਰਿਫਤਾਰੀ ਉਹ ਹੋ ਗਈ ਆ। ਇਹ ਬਾਲੀਦ ਸਾਧੋਆਈ ਤੇ ਜਿਹੜਾ ਹੁਸੈਨ ਆ, ਇਹਨਾਂ ਦੋਨਾਂ ਨੂੰ ਗਿਲਟੀ ਪਾਇਆ ਗਿਆ ਤੇਰਾਂ ਦਸੰਬਰ ਵੀਹ ਸੌ ਤੇਈ ਤੋਂ ਲੈ ਕੇ ਨੌਂ ਮਈ ਵੀਹ ਸੌ ਚੌਵੀ ਦੇ ਦਰਮਿਆਨ ਦਹਿਸ਼ਤਗਰਦੀ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੀ ਤਿਆਰੀ ਦੇ ਲਈ ਗਿਲਟੀ ਪਾਇਆ ਗਿਆ। ਤੇ ਜਿਹੜਾ ਬਿਲਾਲ ਸਾਧੋਆਈ ਆ, ਇਹਨੂੰ ਅ, ਇਹ ਕਨਵਿਕਟ ਹੋਇਆ ਜੀ ਕਿ ਇਹਨੇ ਜਿਹੜੀ ਇਨਫੋਰਮੇਸ਼ਨ ਆ ਕਿ ਦਹਿਸ਼ਤਗਰਦੀ ਦੀ ਇਨਫੋਰਮੇਸ਼ਨ ਇਹਨੇ ਨਹੀਂ ਦਿੱਤੀ, ਅਥਾਰਟੀਜ਼ ਨੂੰ ਨਹੀਂ ਦੱਸਿਆ। ਸੋ ਇਹ ਅ, ਜਿਹੜਾ ਚੰਗੀ ਗੱਲ ਆ ਕਿ ਗ੍ਰੇਟਰ ਮਾਨਚੈਸਟਰ ਪੁਲਿਸ ਦੀ ਇਸ ਅ, ਜਿਹੜੀ ਆ ਅ, ਕਹਿ ਲਓ ਕਿ ਚੁਸਤੀ ਦੇ ਕਰਕੇ, ਉਹਨਾਂ ਦੀ ਇਸ ਕਾਰਵਾਈ ਦੇ ਕਰਕੇ ਯੂਕੇ ਦੀ ਧਰਤੀ ਤੇ ਇੱਕ ਬਹੁਤ ਵੱਡਾ ਦਹਿਸ਼ਤਗਰਦ ਹਮਲਾ ਜਿਹੜਾ ਉਹ ਹੋਣੋਂ ਰੁਕ ਗਿਆ। ਸੋ ਆਪਣੀ ਪ੍ਰਤੀਕਿਰਿਆ ਜ਼ਰੂਰ ਜ਼ਾਹਰ ਕਰ ਦਿਓ, ਫੋਲੋ ਤੇ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ, ਮੈਂ ਹਾਂ Dev Inder Singh.